ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਸਾਢੇ ਚਾਰ ਮਰਲੇ ਹੈ। ਤੁਸੀਂ ਘਰ ਦੀ ਪਹਿਲਾਂ ਫਰੰਟ ਦੇਖ ਲਓ, ਦੋ ਮੰਜ਼ਲ ਬਣਿਆ ਹੋਇਆ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ ਇਹ, ਰਜਿਸਟਰੀ ਘਰ ਦੀ ਹੋਈ ਹੋਈ ਹੈ। ਫਰੰਟ ਤੁਸੀਂ ਸਾਰੇ ਦੇਖ ਲਈ ਹੈ ਜੀ। ਤੁਹਾਨੂੰ ਅੰਦਰੋਂ ਵੀ ਸਾਰਾ ਘਰ ਦਿਖਾ ਦਿੰਨੇ ਆ। ਮਾਲਕਾਂ ਨੇ ਘਰ ਦੀ ਡਿਮਾਂਡ ਪੰਜ ਲੱਖ ਰੁਪਇਆ ਰੱਖੀ ਹੈ। ਬਾਕੀ ਮਾਲਕ ਕਹਿੰਦੇ ਨੇ ਕਿ ਮੌਕੇ ਤੇ ਘਾਟਾ ਵਾਧਾ ਕੀਤਾ ਜਾਏਗਾ ਜੀ। ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ ਕਮੈਂਟ ਵਿੱਚ ਸਸਤੇ ਘਰ ਦੀ ਡਿਮਾਂਡ ਕੀਤੀ ਸੀਗੀ ਕਿ ਕੋਈ ਚਾਰ ਪੰਜ ਲੱਖ ਤੱਕ ਘਰ ਹੋਵੇ ਤਾਂ ਉਸ ਘਰ ਦੀ ਵੀਡੀਓ ਲੈ ਕੇ ਆਈਓ। ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਸਤੇ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ। ਘਰ ਦੀ ਐਂਟਰੀ ਤੇ ਵਿਹੜਾ ਬਣਿਆ ਹੋਇਆ, ਵਿਹੜੇ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ। ਉਸ ਤੋਂ ਬਾਅਦ ਆ ਕਮਰਾ ਬਣਿਆ ਹੋਇਆ ਜੀ। ਕਮਰਾ ਤੁਸੀਂ ਦੇਖ ਹੀ ਰਹੇ ਹੋ, ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਸਾਰੇ ਘਰ ਵਿੱਚ ਪੇਂਟ ਦਾ ਕੰਮ ਹੋਇਆ ਹੋਇਆ। ਖਿੜਕੀਆਂ, ਦਰਵਾਜ਼ੇ ਸਾਰੇ ਲੱਗੇ ਹੋਏ ਹਨ। ਬਿਜਲੀ ਫਿਟਿੰਗ ਸਾਰੀ ਹੋਈ ਹੋਈ ਹੈ। ਪਾਣੀ ਦਾ ਕਨੈਕਸ਼ਨ ਵੀ ਸਾਰਾ ਲਿੱਤਾ ਹੋਇਆ ਜੀ। ਟੈਂਕੀ ਮੋਟਰ ਲੱਗੀ ਹੋਈ ਹੈ। ਇਸ ਕਮਰੇ ਦੇ ਨਾਲ ਇੱਕ ਹੋਰ ਕਮਰਾ ਬਣਿਆ ਹੋਇਆ। ਟੋਟਲ ਨਿਚਲੇ ਪੋਰਸ਼ਨ 'ਚ ਤਿੰਨ ਕਮਰੇ ਬਣੇ ਹੋਏ ਹਨ ਅਤੇ ਇੱਕ ਕਿਚਨ ਬਣੀ ਹੋਈ ਹੈ, ਇੱਕ ਵਾਸ਼ਰੂਮ ਬਣਿਆ ਹੋਇਆ। ਬਾਕੀ ਦੋ ਕਮਰੇ ਉੱਪਰਲੀ ਮੰਜ਼ਿਲ ਤੇ ਬਣੇ ਹੋਏ ਹਨ। ਅੱਜ ਦੂਜਾ ਰੂਮ ਬਣਿਆ ਹੋਇਆ ਤੇ ਇਹਦੇ ਬਿਲਕੁਲ ਸਾਹਮਣੇ ਕਿਚਨ ਬਣੀ ਹੋਈ ਹੈ। ਤੁਹਾਨੂੰ ਪਹਿਲਾਂ ਕਿਚਨ ਦਿਖਾ ਦਿੰਨੇ ਆ, ਤੀਜਾ ਰੂਮ ਬਾਅਦ 'ਚ ਦਿਖਾਉਂਦੇ ਆ। ਆਹ ਦੇਖੋ ਜੀ, ਸਾਰੀ ਕਿਚਨ ਬਣੀ ਹੋਈ ਹੈ ਜੀ। ਕਿਚਨ ਵਿੱਚ ਸ਼ੈਲਫਾਂ ਵਗੈਰਾ ਸਾਰੀ ਪਈਆਂ ਹੋਈਆਂ ਹਨ ਤੇ ਇਹਦੇ ਨਾਲ ਹੀ ਤੀਜਾ ਰੂਮ ਬਣਿਆ ਹੋਇਆ, ਤੁਸੀਂ ਉਹ ਵੀ ਦੇਖ ਲਓ ਇੱਕ ਵਾਰੀ। ਤੀਜਾ ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਆਹ ਦੇਖੋ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੱਤਾ ਗਿਆ ਹੈ ਜੀ। ਮਾਲਕਾਂ ਦਾ ਨੰਬਰ ਹੈ ਨੱਬੇ ਚਾਰ ਸੌ ਗਿਆਰਾਂ ਚਾਲੀ ਸੱਤ ਸੌ ਅਠਵੰਜਾ ਤੇ ਦੂਜਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤਰਵੰਜਾ ਸੱਠ ਸੱਤ ਸੌ ਉਣਹੱਤਰ। ਇਹ ਜੀ ਦੋ ਨੰਬਰ ਮਾਲਕਾਂ ਨੇ ਦਿੱਤੇ ਹਨ ਤੇ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਸਕਦੇ ਹੋ, ਦੋਨੋਂ ਨੰਬਰ ਚੱਲਦੇ ਹਨ। ਘਰ ਦਾ ਐਡਰੈਸ ਵੀ ਤੁਹਾਨੂੰ ਮੈਂ ਦੱਸ ਦਿੰਦਾ ਜੀ। ਇਹ ਜੀ ਜੀਵਨਪੁਰ ਜੱਟਾਂ ਪਿੰਡ ਵਿੱਚ ਪੈਂਦਾ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੈ। ਮਹਿਲਪੁਰ ਤੋਂ ਪੰਜ ਕਿਲੋਮੀਟਰ ਹੈ ਜੀ ਇਹ ਪਿੰਡ ਪੈਂਦਾ। ਇੱਥੇ ਇਹ ਘਰ ਬਣਿਆ ਹੋਇਆ ਤੇ ਜਾ ਕੇ ਦੇਖਣਾ ਦੇਖ ਸਕਦੇ ਹੋ, ਮਾਲਕਾਂ ਨੂੰ ਫੋਨ ਕਰਕੇ ਪ੍ਰੋਪਰ ਐਡਰੈਸ ਵੀ ਪੁੱਛ ਸਕਦੇ ਹੋ। ਆ ਜੀ ਦੂਜੀ ਮੰਜ਼ਿਲ ਤੇ ਦੋ ਕਮਰੇ ਬਣੇ ਹੋਏ ਹਨ। ਦੋਨੋਂ ਕਮਰੇ ਤੁਸੀਂ ਦੇਖ ਲਓ ਇੱਕ ਵਾਰੀ।
ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਦੂਜੀ ਮੰਜ਼ਿਲ ਤੇ ਵੀ ਇੱਕ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਇਸ ਵਾਸ਼ਰੂਮ ਵਿੱਚ ਟਾਇਲ ਸਾਰੀ ਲੱਗੀ ਹੋਈ ਹੈ, ਵਾਸ਼ ਬੇਸਿਨ ਵੀ ਲੱਗਾ ਹੋਇਆ, ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ ਜੀ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਦੂਜੀ ਮੰਜ਼ਿਲ ਦੇ ਪਹਿਲੇ ਰੂਮ ਦੀ ਬੈਕ ਤੇ ਇਹ ਵਾਸ਼ਰੂਮ ਬਣਿਆ ਹੋਇਆ ਤੇ ਪਹਿਲਾ ਰੂਮ ਤੁਸੀਂ ਦੇਖ ਹੀ ਲਿਆ ਸੀਗਾ ਤੇ ਇਹਦੇ ਨਾਲ ਹੀ ਦੂਜਾ ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਰੂਮ ਦਿਖਾ ਦਿੰਨੇ ਆ। ਦੋਨੋਂ ਰੂਮ ਦੇ ਦੋ ਦੋ ਦਰਵਾਜ਼ੇ ਲੱਗੇ ਹੋਏ ਹਨ, ਇੱਕ ਜਾਲੀ ਵਾਲਾ ਲੱਗਾ ਹੋਇਆ, ਇੱਕ ਪਲਾਈ ਵਾਲਾ ਲੱਗਾ ਹੋਇਆ ਜੀ। ਆਹ ਜੀ ਦੂਜਾ ਰੂਮ ਬਣਿਆ ਹੋਇਆ, ਖਿੜਕੀਆਂ ਲੱਗੀਆਂ ਹੋਈਆਂ ਹਨ ਵੈਂਟੀਲੇਸ਼ਨ ਵਾਸਤੇ। ਦੋਨੋਂ ਕਮਰੇ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।